ਹੜ੍ਹ ਦੀ ਮਾਰ 'ਚ ਪੰਜਾਬ ਆਇਆ, ਕਿਸੇ ਤੋਂ ਲੁਕਿਆ ਨਹੀਂ ਸਰ। ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋਇਆ। ਪਰ ਐਂ ਲੱਗਦਾ ਹੈ ਵੀ ਹੁਣ ਜਿਵੇਂ ਆਹ ਤਾਂ ਸਮੇਂ ਦੀ ਚਾਲ ਹੈ ਸਭ, out of sight, out of mind। ਝੋਨੇ ਦੀ ਫਸਲ ਤਿਆਰ ਖੜੀ ਹੈ, ਜਿਨ੍ਹਾਂ ਦੀ ਰੁੜੀ ਨਹੀਂ ਉਹਨਾਂ ਦੀ ਤਿਆਰ ਖੜੀ ਹੈ। ਅੰਕੜੇ ਜਾਓਗੇ, ਅਫਸਰਾਂ ਕੋਲ ਜਾ ਕੇ ਬੈਠ ਕੇ ਗੱਲ ਕਰੋਗੇ, ਦਿੱਲੀ ਜਾਓਗੇ ਤਾਂ ਉੱਥੇ ਕਹਿਣਗੇ ਕੀ ਹੋਇਆ ਜੀ, 5% ਨੁਕਸਾਨ ਹੋਇਆ ਹੈ, 32 ਲੱਖ 34 ਲੱਖ ਹੈਕਟੇਅਰ 'ਚ ਝੋਨਾ ਹੋਇਆ ਤੇ ਕੀ 4 ਲੱਖ ਏਕੜ ਜੇ ਰੁੜ ਗਈ ਤੇ ਕੀ ਫਰਕ ਪੈਂਦਾ ਹੈ ਜੀ। ਤੇ 44,000 ਕਰੋੜ ਦੀ ਸੀਸੀ ਲਿਮਿਟ ਵੀ ਆ ਗਈ, ਪਰਚੇਜ਼ ਵੀ ਚਾਲੂ ਹੋ ਜਾਣੀ ਹੈ, ਹੋ ਰਹੀ ਹੈ। ਫਿਰ ਉਹਦੇ ਬਾਅਦ ਇਸ਼ੂ ਆ ਜਾਣਾ ਜੀ, ਨਾੜ ਨੂੰ ਅੱਗ ਲਾਤੀ, ਸਾਰਾ ਧਿਆਨ ਉਸ ਪਾਸੇ ਰੁਲ ਜਾਣਾ। ਫਿਰ ਮੁੱਖ ਮੰਤਰੀ ਸਾਹਿਬ ਨੇ ਸੈਸ਼ਨ ਬੁਲਾ ਲਿਆ, ਉਹਨਾਂ ਨੇ ਹੋਰ ਪਾਸੇ ਗੱਲ ਤੋਰ ਕੇ ਲੈ ਜਾਣੀ ਹੈ। ਕਿਸੇ ਨੇ ਜਿਹੜੇ ਮੁੱਢਲੇ ਮੁੱਦੇ ਹੈ ਉਹਦੇ ਤੇ ਮਿੱਟੀ ਨਾ ਪੈ ਜੇ। ਮੈਂ ਤਾਂ ਇਸ ਕਰਕੇ ਤੁਹਾਨੂੰ ਅੱਜ ਤਕਲੀਫ ਦਿੱਤੀ ਹੈ, ਕਿਉਂਕਿ ਕਿੰਨੇ ਸੈਸ਼ਨ ਬੁਲਾ ਲਓ, ਕਿੰਨੀਆਂ ਹੀ ਸੀਸੀ ਲਿਮਿਟਸ ਆ ਜਾਣ, ਚਾਹੇ ਕੋਈ ਮੰਤਰੀ ਗਿਆ ਕਿ ਨਹੀਂ ਗਿਆ। ਪਹਿਲਾਂ ਤਾਂ ਹਮੇਸ਼ਾ ਰੌਲਾ ਰਹਿੰਦਾ ਸੀ ਮੰਤਰੀ ਜਾਣਗੇ ਜੀ, ਬੜੀ ਖਿੱਚ ਧੂਹ ਚੱਲ ਰਹੀ ਹੈ ਜੀ, ਸੈਂਟਰ ਸੀਸੀ ਨਹੀਂ ਇਸ਼ੂ ਕਰ ਰਿਹਾ। ਹੁਣ ਆ ਵੀ ਗਈ, ਕਿਤੇ ਖੜਕਾ ਵੀ ਹੈ ਨਹੀਂ, ਕਿਤੇ ਮਾੜੀ ਜਿਹੀ ਖਬਰ ਲੱਗੀ ਸੀ ਜੀ 44,000 ਕਰੋੜ ਦੀ ਸੀਸੀ ਲਿਮਿਟ ਭੇਜਤੀ ਕੇਂਦਰ ਨੇ, ਉਹਦੇ ਤੇ ਕੋਈ ਨਹੀਂ ਬੋਲਦਾ। ਪਰ ਮੈਂ ਕਿਉਂ ਬੁਲਾਇਆ? ਕਿਉਂਕਿ ਮੈਂ ਦੇਖ ਰਿਹਾ ਸਭ 2023 'ਚ ਵੀ ਹੜ੍ਹ ਆਇਆ ਸੀਗਾ, ਕੁਝ ਦਿਨ ਰੌਲਾ ਰੱਪਾ ਰਿਹਾ, ਉਹਦੇ ਬਾਅਦ ਉਹੀ ਘੋੜੇ, ਉਹੀ ਮੈਦਾਨ, ਉਹੀ ਗੱਲਾਂ। 23 ਦੇ ਬਾਅਦ ਚਲੋ ਸ਼ੁਕਰ ਹੈ 24 ਬਚ ਗਿਆ, ਹੁਣ ਫੇਰ 25 'ਚ ਫੇਰ ਆ ਗਿਆ। ਮੇਰਾ ਮੰਨਣਾ ਹੈ ਵੀ ਜਦੋਂ ਤਾਈਂ ਇਸ ਦੀ ਜੜ 'ਚ ਨਹੀਂ ਜਾਂਦੇ ਵੀ ਕਿਉਂ ਹੋਇਆ ਨੁਕਸਾਨ, ਕੀ ਕਾਰਨ ਰਹੇ ਹੈ, ਉਹਦਾ ਮਸਲਾ ਹੱਲ ਹੋਣਾ ਨਹੀਂ, ਫੇਰ ਆ ਜਾਊ ਅਗਲੇ ਸਾਲ। ਜਿਸ ਤਰ੍ਹਾਂ ਐਕਸਟ੍ਰੀਮ ਵੈਦਰ ਕੰਡੀਸ਼ਨਸ ਬਣ ਰਹੀਆਂ ਸਾਹਿਬ, ਕਦੋਂ ਵੀ ਹੋ ਸਕਦਾ ਹੈ, ਐਤਕੀ ਸ਼ਾਇਦ 2 ਸਾਲ ਵੀ ਨਾ ਪੈਣ, ਅਗਲੀ ਵਾਰੀ ਆ ਜੇ। ਉਹਦੇ ਵਾਸਤੇ ਆਰ ਵੀ ਪ੍ਰੀਪੇਅਰਡ? ਪ੍ਰੀਪੇਅਰਡ ਤਾਂ ਉਦੋਂ ਹੋਵਾਂਗੇ ਨਾ ਜਦੋਂ ਆਪਾਂ ਆਪਣਾ ਨੁਕਸ ਤਾਂ ਫੜ ਲਈਏ ਵੀ ਕਿੱਥੇ ਰੌਲਾ ਕੀ ਪਿਆ। ਇਸ ਕਰਕੇ ਇੱਕ ਤਾਂ ਮੈਂ ਇਸ ਕਰਕੇ ਬੁਲਾਇਆ ਵੀ ਇਹਦੇ ਤੇ ਮਿੱਟੀ ਨਾ ਪੈ ਜੇ ਇਸ ਗੱਲ ਦੇ ਉੱਤੇ। ਤੇ ਅੱਜ ਦੇ ਦਿਨ ਤਾਂ ਫੇਰ ਵੀ ਲੋਕਾਂ ਦੇ ਦਿਮਾਗ 'ਚ, ਕਿਉਂਕਿ ਉਹਨਾਂ ਨੂੰ ਪੁੱਛੋ ਜਿਹੜੇ ਹੁਣ ਦੱਸਿਆ ਜੋਸ਼ੀ ਜੀ ਨੇ ਜੋ ਕੁ ਸਮਾਨ ਜਾ ਰਿਹਾ, ਉਹਨਾਂ ਦੇ ਘਰਾਂ 'ਚ ਪੁੱਛੋ ਜਿਨ੍ਹਾਂ ਦੇ ਸਾਰਾ ਕੁਝ ਉਜੜ ਗਿਆ ਸਭ, ਉੱਥੇ ਇਹ ਸਾਰਾ ਕੁਝ ਤੁਸੀਂ ਦੇ ਦਿਓ, ਉਹਦੇ ਬਾਵਜੂਦ ਵੀ ਸਾਰੀ ਜਿਹੜਾ ਝਟਕਾ ਲੱਗਿਆ ਉਹ ਜੋ ਤਨ ਲਾਗੇ ਸੋ ਤਨ ਜਾਣੇ। ਪਰ ਇਹਦੇ ਨਾਲ ਨਾਲ ਇੱਕ ਹੋਰ ਇਸ਼ੂ ਹੈ ਜਿਹਦੇ ਕਰਕੇ ਉਹ ਮੈਂ ਕਹੂੰਗਾ ਫਰੋਮ ਨਾ ਸਿਰਫ ਐਜ਼ ਏ ਪੋਲੀਟੀਕਲ ਪਾਰਟੀ ਦੇ ਤਰਫ ਤੋਂ ਬਲਕਿ ਪੰਜਾਬ ਦੇ ਨਜ਼ਰੀਏ ਤੋਂ ਤੇ ਈਵਨ ਫਰੋਮ ਨੈਸ਼ਨਲ ਪਰਸਪੈਕਟਿਵ ਮੈਂ ਸਮਝਦਾ ਬੜਾ ਇੰਪੋਰਟੈਂਟ ਹੈ। ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਤੇ so called social media, social media ਠੀਕ ਹੈ, ਸੋਸ਼ਲ ਤਾਂ ਹੈ, ਬਟ there are ਮੋਰ, ਅੱਜਕੱਲ more than social it has become anti social। ਇਹਦੇ 'ਚ ਕਈ ਜਿਹੜੀ ਇਸ ਕਿਸਮ ਦੀਆਂ ਗੱਲਾਂ ਆ ਰਹੀਆਂ, ਇੱਕ ਨੈਰੇਟਿਵ ਬਿਲਡ ਕੀਤਾ ਜਾ ਰਿਹਾ ਸਭ ਵੀ ਆਹ ਜਿਹੜਾ ਹੜ੍ਹ ਆਇਆ ਬੀਜੇਪੀ ਨੇ ਕਰਵਾਤਾ ਜੀ।
ਸੈਂਟਰ ਗਵਰਨਮੈਂਟ ਨੇ ਕਰਵਾਤਾ ਪੰਜਾਬ ਦੇ ਖਿਲਾਫ, ਪੰਜਾਬ ਨੂੰ ਡੋਬਣ ਦਾ ਇੱਕ ਬਹੁਤ ਹੀ ਕਹਿੰਦਾ ਕੋਝੀ ਚਾਲ ਹੈ। ਉਹਦੇ ਵਿੱਚ ਕਈ ਉਹ ਬਣ ਕੇ ਰੀਲਸ ਚੱਲ ਰਹੀਆਂ, ਜਿਹਦੇ ਵਿੱਚ ਆਰਟੀਫਿਸ਼ੀਅਲ ਉਹਦੇ ਨਾਲ ਇੰਟੈਲੀਜੈਂਸ ਨਾਲ ਮੇਰੇ ਵਰਗੇ ਦੀ ਫੋਟੋ ਤੋਰ ਰੱਖੀ ਹੈ, ਮਾਨਯ ਪ੍ਰਧਾਨ ਮੰਤਰੀ ਦੇ ਤੇ ਸਾਡੇ ਹੋਰ ਸਾਥੀਆਂ ਦੀ ਫੋਟੋ ਉਸ 'ਚ ਚਲਾ ਕੇ ਜੀ ਇਸ ਤਰ੍ਹਾਂ ਆਪਾਂ ਇਸ ਤਰ੍ਹਾਂ ਕਰਕੇ ਪੰਜਾਬ ਡੁਬੋ ਦਿਆਂਗੇ ਜੀ, ਫਿਰ ਇਹ ਕਰਾਂਗੇ, ਫਿਰ ਉਹ ਕਰਾਂਗੇ, ਤੇ ਕਰਕੇ ਚੱਲ ਰਿਹਾ ਸਾਹਿਬ। ਉਹਦੇ ਤੇ ਵੀ ਗੱਲ ਕਰਨਾ ਅੱਜ ਬਣਦਾ ਹੈ, ਕਿਉਂਕਿ ਆਹ ਮਸਲਾ ਇਕੱਲੇ ਪੰਜਾਬ ਦਾ ਜਾਂ ਬੀਜੇਪੀ ਦਾ ਨਹੀਂ ਸਾਹਿਬ, ਇੱਕ ਆਪਾਂ ਜ਼ਹਿਰ ਬੀਜ ਰਹੇ ਹਾਂ ਸਾਹਿਬ। ਪੰਜਾਬ ਨੇ ਉਹ ਮਾੜੇ ਦਿਨ ਦੇਖੇ। ਪੰਜਾਬ ਇਜ਼, ਕਹਿੰਦਾ ਪੰਜਾਬ ਦਿਲ ਹੈ ਸਾਹਿਬ ਹਿੰਦੁਸਤਾਨ ਦਾ, ਸਿਰਮੌਰ ਹੈ। ਉਹਦੇ ਇਸ ਕਿਸਮ ਦੀਆਂ ਇੱਥੇ ਗੱਲਾਂ ਚੱਲਣ। ਮੈਂ ਦੇਖੋ, ਇੱਥੇ ਆਉਣ ਤੋਂ ਪਹਿਲਾਂ ਮੈਂ ਪੁਲਿਸ ਕੰਪਲੇਂਟ ਪਾਰਟੀ ਨੂੰ ਦੇ ਕੇ ਆਏ ਹੁਣੇ, ਪਰ ਮੈਂ ਚਾਹੇ ਸਾਡੇ ਰਾਜਨੀਤਿਕ ਵਿਰੋਧ ਹੈਗੇ ਇਹਨਾਂ ਨਾਲ, ਕਿਹਨੇ ਪਾਇਆ ਹੋਣਾ ਹੈ? ਸਾਹਮਣੇ ਤਾਂ ਦੋ ਹੀ ਹੈ, ਆਮ ਆਦਮੀ ਪਾਰਟੀ ਤੇ ਸਾਡੇ ਵਾਲੇ ਮੇਰੇ ਪੁਰਾਣੇ ਸਾਥੀ ਜਿਹੜੇ ਹੈ, ਪਰ ਮੈਂ ਕਿਸੇ ਦਾ ਨਾਂ ਨਹੀਂ ਪਾਇਆ। ਮੈਂ ਇੰਨਾ ਹੀ ਲਿਖਿਆ ਵੀ ਪੂਰੀ ਜਾਂਚ ਕਰਕੇ ਜੋ ਕੋਈ ਵੀ ਇਸ ਕਿਸਮ ਦੀਆਂ ਘਟੀਆ ਸੋਚ ਕਰ ਰਿਹਾ, ਉਹਦੇ ਤੇ ਢੁਕਵੀਂ ਕਾਰਵਾਈ ਹੋਵੇ, ਮੁੜ ਕੇ ਕੋਈ ਇਸ ਕਿਸਮ ਦਾ ਜ਼ਹਿਰ ਨਾ ਬੀਜੇ ਸਾਹਿਬ।
ਜੋ ਸੋਸ਼ਲ ਮੀਡੀਆ ਤੇ ਚੱਲ ਰਿਹਾ, ਉਹਦੇ ਖਿਲਾਫ ਤੁਸੀਂ ਕੰਪਲੇਂਟ ਦੇ ਕੇ
ਮੈਂ ਦੇ ਕੇ ਆਇਆ, ਜਿਹੜੇ ਉਹ ਸਾਡੇ ਖਿਲਾਫ ਉਹਨਾਂ ਨੇ ਚਲਾ ਰੱਖੀਆਂ ਵੀ ਸੁਨੀਲ ਬੈਠ ਕੇ ਕਰ ਰਿਹਾ ਵੀ ਇਸ ਤਰ੍ਹਾਂ ਆਪਾਂ ਡੁਬੋ ਦਿਆਂਗੇ ਜਾਂ ਬੀਜੇਪੀ ਕਰ ਰਹੀ ਹੈ ਜਾਂ ਪ੍ਰਧਾਨ ਮੰਤਰੀ ਦੇ ਇਸ਼ਾਰਿਆਂ ਤੇ ਹੋ ਰਿਹਾ, ਸਾਰੀ ਗੱਲਾਂ ਤੇ ਇਹਨਾਂ ਸਭ।
ਕਿੱਥੇ ਕੰਪਲੇਂਟ ਕਰਕੇ ਆਏ?
ਹਾਂਜੀ।
ਕਿੱਥੇ ਕੰਪਲੇਂਟ ਕਰਕੇ ਆਏ?
ਆ ਇੱਥੇ ਥਾਣੇ 'ਚ, ਆ ਜਿੱਥੇ ਸਾਡਾ ਚੰਡੀਗੜ੍ਹ 39 ਥਾਣੇ 'ਚ ਦੇ ਕੇ ਆਏ, ਜਿਸ ਤਰ੍ਹਾਂ ਵੀ ਜਾਂਚ ਕਰੋ ਕੌਣ ਕਰ ਰਿਹਾ, ਇਹਦੇ ਮਗਰ ਹੈ ਕੌਣ, ਉਹ ਤਾਂ ਕਰਕੇ ਆਏ। ਬਟ that is ਕਿਸੇ ਨਾਲ ਰਾਜਨੀਤਿਕ ਖੁੰਦਕ ਕੱਢਣ ਦਾ ਨਹੀਂ ਸਾਡਾ ਮਸਲਾ, ਸਾਡਾ ਤਾਂ ਵੀ ਜੜ 'ਚ ਕਰਕੇ ਇਹਨੂੰ ਬੰਦ ਕਰੀਏ। ਪਰ ਜਿਸ ਮੇਨ ਮਕਸਦ ਵਾਸਤੇ ਮੈਂ ਤੁਹਾਨੂੰ ਬੁਲਾਇਆ ਹੈ ਅੱਜ, ਇਹਦੇ ਨਾਲ ਵੀ ਆ ਕਿਉਂ, ਪਲੀਜ਼ ਬੰਦ ਕਰੋ ਯਾਰ, ਕੀ ਕਰ ਰਹੇ ਹੋ ਆਪ?
ਅੱਗੇ ਸੀ।
ਸੌਰੀ, ਸੌਰੀ, ਕਿਉਂ ਹੋਇਆ ਸਾਹਿਬ ਆ ਜੋ ਕੁਝ ਹੈ? ਨੈਚੁਰਲੀ ਆ ਇੱਕ ਰੱਬ ਦਾ ਖੇਡ ਹੈ ਸਭ, ਕੁਦਰਤੀ ਖੇਡ ਹੈ, ਜਿਹਦੇ ਅੱਗੇ ਕੋਈ ਜ਼ੋਰ ਕਿਸੇ ਦਾ ਨਹੀਂ ਚੱਲਦਾ। ਪਰ ਇੱਕ ਗੱਲ ਤਾਂ ਸਾਰੇ ਹੀ ਮੰਨਦੇ ਹੈ ਵੀ ਅਗਰ 23 ਤੋਂ ਕੁਝ ਸਿੱਖਿਆ ਹੁੰਦਾ ਵੀ ਪਹਿਲਾਂ ਮੀਟਿੰਗਸ ਹੋ ਜਾਂਦੀਆਂ, ਹੜ੍ਹ ਨੂੰ ਪ੍ਰਬੰਧ ਕਿਸ ਤਰ੍ਹਾਂ ਕਰਨਾ ਹੈ, ਰੋਕਥਾਮ ਕਰਨ ਦਾ, ਜਾਂ ਪੁਰਾਣੀ ਮੀਟਿੰਗ ਜਿਸ ਤਰ੍ਹਾਂ ਹਮੇਸ਼ਾ ਇੱਕ ਰੂਟੀਨ 'ਚ ਮੀਟਿੰਗਸ ਹੁੰਦੀਆਂ ਵੀ ਕਿਹੜੇ ਕਿਹੜੇ ਆਪਾਂ ਇੰਤਜ਼ਾਮ ਕਰਨੇ ਹੈ, ਕਿਉਂ ਕਰਨਾ ਹੈ, ਜਿਸ ਤਰ੍ਹਾਂ ਕਰਨਾ ਹੈ, ਉਹਦੇ ਕਿੱਥੋਂ ਸਾਧਨ ਆਣਗੇ, ਤੇ ਹੋ ਸਕਦਾ ਨੁਕਸਾਨ ਬਹੁਤ ਹੱਦ ਤਾਈਂ ਬਚਾਇਆ ਜਾ ਸਕਦਾ ਸੀਗਾ। ਕੱਲ੍ਹ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਦੋ ਤਿੰਨ ਇੰਟਰਵਿਊਜ਼ ਆਈਆਂ ਸੁਣੀਆਂ, ਉਹਦੇ 'ਚ ਉਹ ਵੀ ਮੰਨ ਰਿਹਾ ਵੀ ਮੇਨ ਜਿਹੜਾ ਨੁਕਸਾਨ ਹੋਇਆ ਰਾਵੀ ਦਾ ਹੋਇਆ। ਤੇ ਰਾਵੀ ਦਾ ਮੁੱਢ ਕਿੱਥੋਂ ਚਾਲੂ ਹੁੰਦਾ ਸਾਹਿਬ? ਰਾਵੀ ਦਾ ਪਾਣੀ ਰਣਜੀਤ ਸਾਗਰ ਡੈਮ ਤੋਂ ਰਿਲੀਜ਼ ਹੋਇਆ ਪਾਣੀ। ਅਫੀਸ਼ੀਅਲ ਡਾਟਾ ਕਹਿੰਦਾ ਹੈ ਜੀ ਉੱਥੋਂ 27 ਤਰੀਕ ਨੂੰ ਉਹਨਾਂ ਨੇ 2,75,000 ਕਿਊਸਿਕ ਪਾਣੀ ਉੱਥੋਂ ਛੱਡਤਾ। ਆਹ ਤਾਂ ਅਫੀਸ਼ੀਅਲ ਵਰਸ਼ਨ।
ਜਿਹੜਾ ਰੀਅਲ ਵਰਸ਼ਨ ਹੈ, ਜਿਹੜਾ ਮੈਂ ਸਮਝਦਾ ਰੀਅਲ ਹੈ, ਵਿਚ ਇਜ਼ ਮੈਂ ਇਸ ਕਰਕੇ ਕਹਿ ਰਿਹਾ ਵੀ ਆਹ ਜਿਹੜਾ ਸੈਸ਼ਨ ਬੁਲਾਇਆ ਨਾ ਸਾਹਿਬ, ਇਹ ਸੈਸ਼ਨ ਟੋਟਲੀ ਮਿੱਟੀ ਪਾਉਣ ਵਾਸਤੇ ਬੁਲਾਇਆ ਗਿਆ। ਹੋਊਗਾ ਕੀ ਉੱਥੇ, ਮੈਂ ਦੱਸ ਦਿੰਦਾ, ਮੈਂ ਕੋਈ ਭਵਿੱਖਬਾਣੀ ਤਾਂ ਨਹੀਂ ਕਰਦਾ, ਪਰ ਮੈਂ ਸਰਕਾਰ ਨੂੰ ਚੰਗੀ ਤਰ੍ਹਾਂ ਜਾਣਦਾ ਨੂੰ। ਇਹਨਾਂ ਨਾਲ ਇਹ ਹੈ ਜੀ ਵੀ ਸਾਰੀ ਪਾਰਟੀਆਂ ਰਲ ਕੇ ਮਤਾ ਪਾਸ ਕਰੋ ਜੀ, ਆਹ ਜਿਹੜਾ ਪੈਸਾ ਪਿਆ ਜੀ ਇਹਨੂੰ ਸਾਡੇ ਨੋਰਮ ਬਦਲ ਦਿਓ ਜੀ, ਇਸ ਤਰ੍ਹਾਂ ਕਰ ਦਿਆਂਗੇ। ਆਹ ਉਹੀ ਭਗਵੰਤ ਮਾਨ ਜੀ ਹੈ ਜਿਹੜੇ ਕਹਿ ਰਹੇ ਸੀ ਵੀ ਮੁਰਗੀਆਂ ਦੇ ਵੀ ਦੇਊਂਗਾ ਮੁਆਵਜ਼ਾ, ਆਂਡਿਆਂ ਦੇ ਵੀ ਦੇਊਂਗਾ। ਹੁਣ ਉਹ ਕਹਿੰਦੇ ਮੇਰੇ ਕੋਲ ਕਾਨੂੰਨ ਨਹੀਂ ਅਲਾਉ ਕਰਦਾ। ਉਦੋਂ ਪਤਾ ਨਹੀਂ ਕਿੱਥੋਂ ਪੈਸਾ ਆ ਜਾਣਾ ਸੀ 23 ਚ, ਨਾ ਤੇ 23 ਚ ਦਿੱਤਾ, ਨਾ ਅੱਜ ਤਾਈਂ ਇਹਨਾਂ ਨੇ ਕੋਈ ਮੁੱਠੀ ਖੋਲੀ, ਸਰਕਾਰ ਕਿਤੇ ਨਹੀਂ ਦਿਸਦੀ। ਪਰ ਉਹ ਜਿਹੜਾ ਉੱਥੋਂ ਹੋਇਆ ਕਿ 20 ਤੋਂ ਲੈ ਕੇ, 20 ਅਗਸਤ ਤੋਂ ਲੈ ਕੇ 26 ਸ਼ਾਮ ਅਗਸਤ ਤਾਈਂ ਜਿਹੜਾ ਸਵਾਲ ਉਸ ਵਿਧਾਨ ਸਭਾ ਸੈਸ਼ਨ ਦੇ ਅੰਦਰ, ਕਿਉਂਕਿ ਸਾਡੇ ਤਾਂ ਸਾਥੀ ਜਾਂ ਤਾਂ ਅਸ਼ਵਨੀ ਸ਼ਰਮਾ ਜੀ ਬੈਠਣਗੇ ਜਾਂ ਜੰਗੀ ਲਾਲ ਮਹਾਜਨ ਜੀ ਹੋਣਗੇ, ਕਿਉਂਕਿ ਸਾਡੀ ਤਾਂ ਗਿਣਤੀ ਦੋ ਹੈ, ਸਾਨੂੰ ਸ਼ਾਇਦ ਟਾਈਮ ਹੀ ਨਾ ਦੇਣ ਸਪੀਕਰ ਸਾਹਿਬ, ਰੌਲੇ ਗੋਲੇ ਚ ਲੰਘਾ ਦੇਣ ਵੀ ਜੀ ਬੀਜੇਪੀ ਤੇ ਡੁਬੋਤਾ ਬੀਜੇਪੀ। ਇਸ ਕਰਕੇ ਆਹ ਸਵਾਲ ਬੜੇ ਜ਼ਰੂਰੀ ਹੈ ਸਾਹਿਬ, ਤੁਹਾਡੇ ਰਾਹੀਂ ਮੈਂ ਪੁੱਛਣਾ ਚਾਹੁੰਦਾ ਵੀ ਪੰਜਾਬ ਦੇ ਲੋਕ ਪੁੱਛਣ, ਤੇ ਜੇ ਕਿਤੇ ਇਹਨਾਂ 'ਚ ਮਾਦਾ ਜਾਗ ਪਵੇ ਕਾਂਗਰਸ ਵਾਲਿਆਂ ਦੇ, ਕਾਂਗਰਸ ਵਾਲੇ ਖੜੇ ਹੋ ਕੇ ਪੁੱਛ ਲੈਣ ਵੀ ਇਹਦਾ ਰੀਅਲ ਡੇਟਾ ਦਿਓ ਜੀ। 20 ਤੋਂ ਲੈ ਕੇ 26 ਸ਼ਾਮ ਤਾਈਂ ਰਣਜੀਤ ਸਾਗਰ ਡੈਮ ਤੋਂ ਕਿੰਨਾ ਪਾਣੀ ਰਿਲੀਜ਼ ਹੋਇਆ? ਉਹਦੀ ਜਿਹੜੀ ਕਪੈਸਿਟੀ ਹੈ 227 ਤਾਈਂ ਉਹਦਾ ਸੀਗਾ ਜਦ ਤੇ ਭਰਨ ਤੋਂ ਪਹਿਲਾਂ, ਉਹ 272 ਤਾਈਂ, ਉਹ ਕਦੋਂ ਭਰਿਆ ਗਿਆ ਹੈ? ਕਿੰਨੀ ਰਿਲੀਜ਼ ਸੀਗੀ? ਕੋਈ ਲੰਬੀ ਚੌੜੀ ਸਾਇੰਸ ਤਾਂ ਮੈਂ ਉਸ ਲੰਬੀ ਚੌੜੀ ਸਾਇੰਸ ਤੇ ਵੀ ਆਉਂਗਾ, ਪਰ ਉਸ ਟਾਈਮ ਦੇ ਤੁਸੀਂ ਯਾਦ ਕਰੋ, ਇਸੇ ਕਮਰੇ ਦੇ ਅੰਦਰ 23 ਚ ਜਦੋਂ ਇੱਥੇ ਗੱਲਬਾਤ ਹੋਈ ਸੀ, ਆਹ ਹੜ੍ਹ ਆਇਆ, ਤੇ ਉਸੇ ਤਰ੍ਹਾਂ ਮੈਂ ਕਿਹਾ ਜੀ ਆ ਜਦੋਂ ਉੱਥੇ ਦਿਖਾ ਰਹੇ ਸੀਗੇ ਹਿਮਾਚਲ ਦੇ ਅੰਦਰ ਰੈੱਡ ਅਲਰਟ ਹੋ ਰਿਹਾ ਸੀਗਾ, ਉਸ ਟਾਈਮ ਮੇਰੇ ਖਿਆਲ ਸ਼ਾਦੀ ਦੀ ਸਾਲਗਿਰਹ ਮਨਾਈ ਜਾ ਰਹੀ ਸੀ, ਕਿਸੇ ਨੇ ਉਹ ਮੀਟਿੰਗ ਮੂਟਿੰਗ ਲਈ ਨਹੀਂ। ਉਹ ਕਲੀਅਰ ਕੱਟ ਕਹਿ ਰਹੇ ਸੀ ਵੀ ਆਹ ਜਿਹੜੇ ਦਿਨ ਹੈ ਰੈੱਡ ਅਲਰਟ ਹੈ, ਪਾਣੀ ਆਊਗਾ ਬਹੁਤ ਬੁਰੀ ਤਰ੍ਹਾਂ ਤੇ ਇਹਦਾ ਇੰਤਜ਼ਾਮ ਕਰ ਲਓ। ਕਿਸੇ ਨੇ ਇੰਤਜ਼ਾਮ ਨਹੀਂ ਕੀਤਾ। ਇਸੇ ਤਰ੍ਹਾਂ ਹੀ ਆਹ ਮੇਰੇ ਕੋਲ 20 ਅਗਸਤ ਦੀ ਹੈ ਜੀ। ਸੌਰੀ, ਮੈਂ ਤੁਹਾਨੂੰ ਦਿਖਾ ਰਿਹਾ ਜਿਹੜੀ ਉਸ ਟਾਈਮ ਦੀ ਰਿਪੋਰਟ ਹੈ 20 ਅਗਸਤ ਦੀ, ਉਹਦੇ 'ਚ Jammu Kashmir very heavy rains, Himachal Pradesh red alert, 23 ਤੋਂ 26 ਤਾਈਂ ਉਹ ਕਹਿ ਰਹੇ ਸੀ ਵੀ ਇੱਥੇ ਬੜਾ ਭਾਰੀ ਮੀਂਹ ਪੈਣ ਵਾਲਾ ਤੇ ਇੰਤਜ਼ਾਮ ਕਰ ਲਓ। ਕੈਚਮੈਂਟ ਏਰੀਆ ਸਭ ਰਾਵੀ ਦਾ, ਕੈਚਮੈਂਟ ਏਰੀਏ ਦੇ ਅੰਦਰ ਜਦੋਂ ਕਹਿ ਰਹੇ ਸੀ ਰੈੱਡ ਅਲਰਟ, Very heavy rains predicted between 23rd and 26th August. ਉਸ ਟਾਈਮ ਉੱਥੋਂ ਜਿਹੜਾ ਹੈ 10-15 ਹਜ਼ਾਰ ਕਿਊਸਿਕ ਪਾਣੀ ਉਹ ਰਿਲੀਜ਼ ਕਰ ਰਹੇ ਸੀਗੇ। ਤੇ ਜਿੱਦਣ ਉੱਥੋਂ ਹੜ੍ਹ ਆਇਆ ਮਗਰੋਂ, ਉਹ ਕਹਿੰਦੇ ਜੀ 27 ਤਰੀਕ ਨੂੰ ਅਸੀਂ 2,75,000 ਕਿਊਸਿਕ ਸਾਡਾ ਇੱਕਦਮ ਭਰ ਗਿਆ ਜਦੋਂ ਉਹਦਾ ਲੈਵਲ ਜਿਹੜਾ ਸੀਗਾ ਉਹ ਅਸੀਂ ਕਰਕੇ ਤੇ ਰਿਲੀਜ਼ ਕਰਤਾ 2,75,000। ਮੈਂ ਕਿਉਂ ਡਾਊਟ ਕਰ ਰਿਹਾ ਸਾਹਿਬ ਇਸ ਗੱਲ ਨੂੰ? ਇੱਕ ਮਿੰਟ, ਹੁਣ ਮੈਂ ਚੀਫ ਸਾਹਿਬ ਦੀ ਵੀਡੀਓ ਚਲਾਇਓ ਇੱਕ ਮਿੰਟ।
ਪਿੱਛੋਂ ਲਾਈਟ ਬੰਦ ਕਰੋ।
ਕੋਈ ਨਹੀਂ, ਐਸੇ ਦੇਖ ਲੈਣ ਕੋਈ। ਆ ਚੀਫ ਇੰਜੀਨੀਅਰ ਹੈ ਸਾਹਿਬ ਸਾਡੇ ਸ਼ੇਰ ਸਿੰਘ ਜੀ।
25, 26 और 27 तारीख को जितना आईएमडी ने प्रेडिक्शन दी थी इतनी बारिश होगी, तो उससे कहीं 8 टाइम्स और 12 टाइम्स बारिश हुई है, जिसके कारण 4,70,000 क्यूसिक जो राइट साइड की खड्डे हैं, शाहपुर कंडी से डाउनस्ट्रीम में जो राइट साइड की खड्डे हैं, 4,70,000 क्यूसिक तो पानी उनमें से आया है। और उनके आने के कारण जो गेट एकदम ऑपरेट होने थे, नहीं हो पाए, क्योंकि मैनुअल ऑपरेटेड गेट्स हैं। इससे क्या हुआ कि जैसे गेट खोल रहे थे, 50% गेट खुल गए थे और इधर से जो है मतलब कि लक्कड़, दरख्त गेटों में आके फंस गए हैं, ठीक है ना? तो इतना एक्सपेक्टेड कभी किसी ने सोचा नहीं था, इसीलिए जो है।
ਚੀਫ ਇੰਜੀਨੀਅਰ ਸਾਹਿਬ ਕੀ ਕਹਿ ਰਹੇ ਹੈ? ਉੱਥੋਂ ਤਾਂ ਅਫੀਸ਼ੀਅਲ ਇਹਨਾਂ ਦੀ ਫਿਗਰ ਹੈ ਵੀ ਰਣਜੀਤ ਸਾਗਰ ਡੈਮ ਤੋਂ ਤਾਂ 2,75,000 ਛੱਡਿਆ ਗਿਆ। ਰਣਜੀਤ ਸਾਗਰ ਡੈਮ ਤੋਂ ਸ਼ਾਹਪੁਰ ਕੰਡੀ 8 ਕਿਲੋਮੀਟਰ ਪੈਂਦੇ ਸਨ ਤੇ ਸ਼ਾਹਪੁਰ ਕੰਡੀ ਤੋਂ ਮਾਧੋਪੁਰ ਬਰਾਜ 2 ਕਿਲੋਮੀਟਰ ਪੈਂਦਾ ਸਰ। ਉਹ ਚਲਾਇਓ ਜਰਾ, ਮੈਪ ਚਲਾਇਓ। ਹੈ ਤੁਹਾਡੇ ਕੋਲ ਮੈਪ? ਮੈਂ ਵੈਸੇ ਦਿਖਾ ਦੇਣਾ, ਮੈਨੂੰ ਕਾਗਜ਼ ਪਕੜਾ ਯਾਰ, ਕਾਗਜ਼। ਮੈਂ ਬਿਨਾਂ ਉਹਦੇ ਦਿਖਾ ਦੇਣਾ, ਇੱਕ ਸੈਕਿੰਡ। ਚਲੋ ਹੈ ਤਾਂ ਚਲੋ, ਇਸ 'ਚ ਆਣਾ ਨਹੀਂ ਤੁਹਾਨੂੰ, ਮੈਂ ਬਰੀਫਲੀ ਦੱਸ ਦੇਣਾ ਸਰ। ਆ ਦੇਖ ਲਿਓ ਸਰ, ਇੱਕ ਮਿੰਟ। ਆ ਮੇਨ ਜਿਹੜਾ ਪਾਣੀ ਆਂਦਾ ਨਾ, ਉੱਤੇ ਤਾਂ ਲੈ ਕੇ ਜਾਓ ਪਲੀਜ਼, ਇੱਕ ਮਿੰਟ। ਸ਼ਾਹਪੁਰ ਕੰਡੀ 'ਚ ਪਿੱਛੋਂ ਫੀਡ ਹੁੰਦਾ ਚਮੇਰਾ ਜਿਹੜਾ ਪ੍ਰੋਜੈਕਟ ਹੈ, ਉੱਥੋਂ ਪਾਣੀ ਆਂਦਾ ਹੈ। ਤੇ ਇਹ ਨਾਲ ਜਿਹੜੀ ਤੁਸੀਂ ਇਹ ਗ੍ਰੀਨ ਲਾਈਨਸ ਦੇਖ ਰਹੇ ਹੋ, ਇਹ ਜਿਹੜੇ ਨਾਲੇ ਹੈ, ਜਿਹੜੇ ਉਹ ਕਹਿ ਰਹੇ ਨਾ ਚੀਫ ਇੰਜੀਨੀਅਰ ਸਾਹਿਬ, ਨਾਲੇ ਤੇ ਖੱਡਾਂ ਚੋਂ ਜਿਹੜਾ ਪਾਣੀ ਆਇਆ, ਇਹ ਨਾਲੇ ਹੈ ਸਭ। ਉਹ ਨਾਲਿਆਂ ਦੇ ਨਾਮ ਮੈਂ ਪੜ੍ਹ ਦਿਆਂ ਤੁਹਾਨੂੰ, ਜੇ ਬਾਅਦ ਚ ਦੇਖੋ ਤਾਂ ਮੈਂ ਕਾਪੀ ਵੀ ਭੇਜ ਦੂੰਗਾ। ਇੱਕ ਹੈ ਜੀ ਬੈਰਾ ਨਾਲਾ, ਇੱਕ ਹੈ ਬੁੱਧਲ ਨਾਲਾ, ਇੱਕ ਹੈ ਸਿਆਵਾ ਨਾਲਾ, ਇੱਕ ਹੈ ਸੌਲ ਨਾਲਾ। ਇਹ ਸਾਰੇ ਦੇ ਸਾਰੇ ਆ ਕੇ ਰਣਜੀਤ ਸਾਗਰ ਡੈਮ 'ਚ ਮਿਲ ਜਾਂਦੇ ਸਭ।
ਰਣਜੀਤ ਸਾਗਰ ਡੈਮ ਤੋਂ ਪਾਣੀ ਇਹਨਾਂ ਨੇ ਛੱਡਿਆ, ਸ਼ਾਹਪੁਰ ਕੰਡੀ 8 ਕਿਲੋਮੀਟਰ ਹੈ। ਆ ਜਿਹੜਾ ਆਹ ਪੋਰਸ਼ਨ ਦੇਖਿਓ, ਇੱਕ ਸੈਕਿੰਡ, ਮੈਂ ਤੁਹਾਨੂੰ ਦਿਖਾਵਾਂ। ਆਹ ਪੋਰਸ਼ਨ ਗੌਰ ਕਰਿਓ, ਇਹ ਨਾਲੇ ਤਾਂ ਆ ਗਏ ਇੱਥੇ ਸਾਰੇ ਸਾਰੇ, ਆ ਇੱਥੇ ਤਾਂ ਹੀ ਆ ਗਏ। ਸ਼ਾਹਪੁਰ ਕੰਡੀ ਆ ਡੈਮ ਆ ਜਿਹੜਾ ਹੋ ਰਿਹਾ, ਆ ਇੱਥੇ ਆ ਗਿਆ। ਇਹਦੇ ਦਰਮਿਆਨ ਕੋਈ ਵੀ ਨਾਲਾ ਨਹੀਂ ਸਾਹਿਬ, ਕਿਤੇ ਕੋਈ ਨਾਲਾ ਨਹੀਂ। ਜਿਹੜੇ ਕਹਿ ਰਹੇ ਹੈ ਵੀ 4,70,000 ਕਿਊਸਿਕ ਪਾਣੀ ਇੱਥੋਂ ਰਾਈਟ ਹੈਂਡ ਸਾਈਡ ਤੋਂ ਅੰਦਰ ਆ ਗਿਆ ਸਾਹਿਬ, ਕਿੱਧਰੋਂ ਆ ਗਿਆ ਸਾਹਿਬ? ਰਾਵੀ ਦਾ ਪਾਣੀ ਤਾਂ 2,75,000 ਕਿਊਸਿਕ ਹੈ ਤੇ ਨਾਲਿਆਂ ਦਾ ਪਾਣੀ ਆ ਗਿਆ 4,70,000। ਸਾਹਿਬ, ਅਨਬਿਲੀਵੇਬਲ। ਮੇਰੇ ਤਾਂ ਗਲੋਂ ਗੱਲ ਉਤਰਦੀ ਨਹੀਂ। ਇਹਦੇ ਅਫੀਸ਼ੀਅਲ ਜਿਹੜੇ ਫਿਗਰ ਹੈ, ਇਸ ਕਰਕੇ ਮੈਂ ਐਵੇਂ ਨਹੀਂ ਸਵਾਲ ਚੱਕਦਾ। ਆ ਜਿਹੜਾ ਸ਼ਾਹ ਆਪਣਾ ਰਣਜੀਤ ਸਾਗਰ ਡੈਮ ਹੈ ਸਾਹਿਬ, ਰਾਵੀ ਦੇ ਉੱਤੇ ਹੈ। Ravi is part of Indus Valley, ਉਹ ਜਿਹੜੀ ਇੰਡਸ ਟ੍ਰੀਟੀ ਦਾ ਪਾਰਟ ਹੈ, ਇੰਡਸ ਵਾਟਰ ਟ੍ਰੀਟੀ ਦਾ ਪਾਰਟ ਹੈ। ਤੇ ਆਬਵੀਅਸਲੀ ਮੇਰਾ ਮੰਨਣਾ ਹੈ ਵੀ ਇਹਦੀ ਹਰੇਕ ਜਿਹੜੀ ਰਿਲੀਜ਼ ਹੈ, ਉਹ ਅਫੀਸ਼ੀਅਲ ਗਵਰਨਮੈਂਟ ਨੂੰ ਜ਼ਰੂਰ ਜਾਂਦੀ ਹੈ। ਗਵਰਨਮੈਂਟ ਅੱਗੇ ਪਾਕਿਸਤਾਨ ਨੂੰ ਅੱਜ ਦੇ ਹਾਲਾਤ 'ਚ ਕਨਵੇ ਕਰੇ ਨਾ ਕਰੇ, ਉਹਨਾਂ ਦੀ ਮਰਜ਼ੀ ਹੈ, ਪਰ ਇੱਥੋਂ ਜੇ ਇੱਕ ਕਿਊਸਿਕ ਪਾਣੀ ਵੀ ਛੱਡਦੇ ਆ ਤਾਂ ਅਫੀਸ਼ੀਅਲੀ ਰਿਕਾਰਡ ਉਹਦਾ ਸਰਕਾਰ ਕੋਲ ਜ਼ਰੂਰ ਹੋਣਾ ਹੈ। ਤੇ ਮੈਂ ਅੱਜ ਇਸ ਕਰਕੇ ਖੇਚਲ ਦਿੱਤੀ ਹੈ ਵੀ ਜਿਹੜਾ ਸੈਸ਼ਨ ਬੁਲਾਇਆ ਜਾਵੇ ਨਾ, ਗੋਂਗਲੂਆਂ ਤੋਂ ਮਿੱਟੀ ਨਾ ਝਾੜਨ, ਤੇ ਉਸ ਦਿਨ ਦੱਸਣ ਵੀ ਰਿਲੀਜ਼ ਕਦੋਂ ਹੋਇਆ ਤੇ ਕਿੰਨਾ ਪਾਣੀ ਹੋਇਆ ਉੱਥੋਂ। ਕਿਉਂਕਿ ਜਿਹੜਾ ਮਾਧੋਪੁਰ ਬਰਾਜ ਟੁੱਟਿਆ ਹੈ, ਉੱਥੇ ਉਸ ਦਿਨ 5,75,000 ਕਿਊਸਿਕ ਪਾਣੀ ਸੀਗਾ। ਐਵੇਂ ਨਹੀਂ ਇਧਰੋਂ ਆ ਗਿਆ ਸਾਹਿਬ, ਕਹਿੰਦਾ ਰਾਈਟ ਸਾਈਡ ਤੋਂ ਖੱਡਾਂ ਚੋਂ ਆ ਗਏ, ਪਾਣੀ ਉੱਥੋਂ ਰਿਲੀਜ਼ ਹੋਇਆ ਸਾਹਿਬ, because ਉਸ ਦਿਨ। ਸੈਕੰਡਲੀ, ਤੁਸੀਂ 20 ਕਿਲੋਮੀਟਰ ਤੇ ਬੈਠੇ ਹੋ, ਤੁਹਾਡਾ ਹੋ ਸਕਦਾ ਰਾਬਤਾ ਚੰਡੀਗੜ੍ਹ ਨਾਲ ਨਾ ਹੁੰਦਾ ਹੋਵੇ, ਕੇਜਰੀਵਾਲ ਸਾਹਿਬ ਨਾਲ। ਚੀਫ ਇੰਜੀਨੀਅਰ ਸਾਡੇ ਸਰਾਂ ਸਾਹਿਬ ਬੈਠੇ ਉੱਥੇ, ਸਾਡੇ ਵਾਲੇ ਇਲਾਕੇ 'ਚ ਪਹਿਲਾਂ ਕੰਮ ਕਰਕੇ ਆਏ ਹੈ। ਸਰਾਂ ਸਾਹਿਬ ਦੇ ਇੱਥੇ ਵਾਲੇ ਨਾਲ ਤਾਂ ਗੱਲ ਹੋਣੀ ਸੀ, ਸ਼ਾਹਪੁਰ ਆਪਣੇ ਮਾਧੋਪੁਰ ਵਾਲੇ ਨਾਲ, ਤੇ ਵੀ ਅਸੀਂ ਪਾਣੀ ਛੱਡਣ ਲੱਗੇ ਹਾਂ। There was no communication between them, sir. ਉਹਨਾਂ ਨੇ ਇਹਨਾਂ ਨੂੰ ਦੱਸਿਆ ਨਹੀਂ ਵੀ ਮੇਰੇ ਬਸ ਤੋਂ ਬਾਹਰ ਹੋਇਆ ਖੜਾ, ਪਾਣੀ ਛੱਡਣ ਲੱਗੇ ਆ। ਜੇ ਟਾਈਮਲੀ ਇਨਫੋਰਮ ਕਰਕੇ ਪਹਿਲਾਂ ਤਾਂ ਰਿਲੀਜ਼ ਹੋਣੀ ਚਾਹੀਦੀਆਂ ਸੀਗੀਆਂ। ਰਿਲੀਜ਼ ਵਾਲੇ ਆਰਡਰ ਕਿਹਨੇ ਕੀਤੇ, ਨਹੀਂ ਕੀਤੇ, ਇਹ ਗੱਲਾਂ ਉੱਥੇ ਜਵਾਬ ਦੇਣੇ ਪੈਣਗੇ ਸਾਹਿਬ ਸੈਸ਼ਨ ਦੇ ਅੰਦਰ, ਅਗਰ ਕੋਈ ਉਹਨਾਂ ਨੂੰ ਪੁੱਛੇ ਤਾਂ, ਅਗਰ ਕਿਸੇ ਨੂੰ ਪੁੱਛਣ ਦਾ ਮੌਕਾ ਦੇਣ ਤਾਂ। ਨਹੀਂ ਤਾਂ ਇਹਨਾਂ ਨੇ ਹਲਾ ਹਲਾ ਕਰਕੇ ਰੌਲਾ ਪਾ ਕੇ ਸੈਸ਼ਨ ਰੋਲ ਦੇਣਾ। ਇਸ ਕਰਕੇ ਮੈਨੂੰ ਤੁਹਾਨੂੰ ਆ ਤਕਲੀਫ ਦੇਣੀ ਪਈ ਹੈ ਵੀ ਆਹ ਜਿਹੜਾ 4,75,000 ਉਹ ਆ ਕਹਿ ਰਹੇ ਆ ਸਾਈਡਾਂ ਚੋਂ ਆਇਆ, 2.25 ਲੱਖ ਉੱਥੋਂ ਕਹਿ ਰਿਹਾ, ਤਾਂ ਰਲਾ ਲਈਏ ਤਾਂ 7 ਲੱਖ ਤੋਂ ਪਾਰ ਨਿਕਲ ਜੂਗਾ। ਬਟ ਇਵੈਂਚੁਅਲੀ ਇਹਦਾ ਹਰੇਕ ਪਾਸਿਓਂ ਵੈਰੀਫਿਕੇਸ਼ਨ ਹੋ ਜਾਂਦਾ ਹੈ, ਕਿੱਥੇ ਜਾ ਕੇ ਉਧਰ ਪਾਕਿਸਤਾਨ ਚ ਐਂਟਰ ਹੈ, ਉਹ ਵੀ ਆਪਣਾ ਕਲੇਮ ਪਾਉਂਦੇ ਵੀ ਸਾਨੂੰ ਰੋੜਤਾ ਇਹਨਾਂ ਨੇ, ਕਿ ਉਹਨਾਂ ਨੇ ਕਿੰਨਾ ਪਾਣੀ ਦਿਆ। ਉਹ ਤਾਂ 11 ਲੱਖ ਕਿਊਸਿਕ ਦਿਖਾ ਰਹੇ ਵੀ ਸਾਡੇ 11, ਕਿਉਂਕਿ ਇਹ ਊਜ ਦਰਿਆ ਜਿਹੜਾ ਊਜ ਨਾਲਾ ਆ ਕੇ ਜਿਹੜਾ ਵੱਜਦਾ ਹੈ, ਉਹ ਤਾਂ ਹੇਠਾਂ ਜਾ ਕੇ ਅੱਗੇ 10 ਕਿਲੋਮੀਟਰ ਅੱਗੇ ਸਭ ਮਾਧੋਪੁਰ ਤੋਂ ਵੀ ਅੱਗੇ ਜਾ ਕੇ, ਉਹ ਆਪਣੇ ਰਣਜੀਤ ਸਾਗਰ ਡੈਮ ਤੋਂ 20 ਕਿਲੋਮੀਟਰ ਦੇ ਜਾ ਕੇ ਊਜ ਅੰਦਰ ਆ ਕੇ ਇਸ 'ਚ ਰਲਦਾ ਸਾਹਿਬ ਰਾਵੀ ਦੇ ਅੰਦਰ। ਉਹਦਾ ਲੱਖ ਸਵਾ ਲੱਖ ਕਿਊਸਿਕ ਪਾਣੀ ਉਹ ਗਿਆ ਉਹਦੇ ਨਾਲ, ਪਰ ਪਾਣੀ ਆ ਗਿਆ ਮਾਧੋਪੁਰ ਡੈਮ ਰੁੜ ਗਿਆ, ਉਹਦੇ ਬਰਾਜ ਦੇ ਗੇਟ ਟੁੱਟ ਗਏ। ਕਿਉਂ ਟੁੱਟੇ ਸਾਹਿਬ? ਮੇਰਾ ਸਵਾਲ ਹੈ, ਟੁੱਟੇ ਕਿਉਂ? ਤੇ ਇਹਦੇ ਅੰਦਰ ਆਹੀ ਮਸਲਾ ਆਇਆ ਸੀਗਾ ਜੀ, ਪਾਣੀ ਇੱਕਦਮ ਖੋਲਤਾ, ਇਸ ਕਰਕੇ ਉੱਥੇ ਵੀ ਆ ਸਾਰਾ ਉਹਦਾ। ਪਹਿਲੀ ਗੱਲ ਤਾਂ ਹੈ, ਉਹਦੇ 'ਚ ਪੈਸਾ ਆ ਕੇ ਚੇਂਜ ਹੋਣੇ ਚਾਹੀਦੇ ਸੀਗੇ ਰੋਪੜ, ਹਰੀਕੇ ਤੇ ਆ ਉਹਦਾ, ਕਿਉਂਕਿ ਰਾਜਸਥਾਨ ਵਾਲਿਆਂ ਨੇ ਪੈਸਾ ਵੀ ਜਮ੍ਹਾਂ ਕਰਾਇਆ ਸੀਗਾ ਵੀ ਆ ਸਾਡੇ ਗੇਟ, ਸਾਡੇ ਰੈਗੂਲੇਸ਼ਨ ਪੂਰੀ ਸਹੀ ਤਰੀਕੇ ਨਾਲ ਹੋਵੇ, ਸਾਡੇ ਇੱਕ ਇੱਕ ਕਿਊਸਿਕ ਦਾ ਫਰਕ ਪੈਂਦਾ ਹੈ। ਤੇ ਉਹ ਗੇਟਾਂ ਦੇ ਇਹਨਾਂ ਨੇ ਪੈਸੇ ਵੀ ਜਮ੍ਹਾਂ ਕਰਾਤੇ ਸੀ ਰਾਜਸਥਾਨ ਵਾਲਿਆਂ ਨੇ 17 18 ਚ। ਟੈਂਡਰ ਹੋਇਆ ਨਹੀਂ ਹੋਇਆ, ਕੈਂਸਲ ਹੋ ਗਿਆ, ਪਤਾ ਨਹੀਂ, ਨਹੀਂ ਹੋਇਆ, ਉਹ ਤਾਂ ਗੱਲਾਂ ਇਹ ਸਰਕਾਰ ਦੱਸੇ ਵੀ ਵੈਦਰ ਵਾਕਈ ਉਹਨਾਂ ਨੇ ਪੈਸੇ ਦਿੱਤੇ ਸੀ, ਤੁਸੀਂ ਕਿਉਂ ਨਹੀਂ ਚੇਂਜ ਕਰਵਾਏ? ਕਿਉਂਕਿ ਇੱਥੋਂ ਵੀ ਇੱਕ ਬਿਆਸ ਨੂੰ ਜਾਂਦੀ ਹੈ ਨਾ, ਕੱਢਦੇ ਆ ਰਾਵੀ ਵਾਲੇ ਚੋਂ, ਉਹ ਵੀ ਜਾ ਕੇ ਉਸ 'ਚ ਪੈਂਦੇ। ਇਸ ਕਰਕੇ ਇਹਦੇ ਵਾਸਤੇ ਵੀ ਰਾਜਸਥਾਨ ਦੇ ਪੈਸੇ ਆਏ ਸੀਗੇ, ਕਿਉਂ ਨਹੀਂ ਲੱਗੇ, ਕਿਉਂ ਨਹੀਂ ਇਹਨਾਂ ਨੇ ਚੇਂਜ ਕੀਤੀ ਗਈ? But first question which arises ਸਾਹਿਬ is ਵੀ ਪੁਰਾਣੇ ਮੰਨ ਲਏ ਜੀ, ਆ ਕਹਿੰਦੇ 1875 ਦਾ ਬਣਿਆ ਹੈ ਮਾਧੋਪੁਰ ਡੈਮ, ਆ ਵੀ ਹਰੀਕੇ ਵਾਲੇ ਵੀ ਬਹੁਤ ਪੁਰਾਣੇ ਬਣੇ ਆ ਸਭ, ਆ ਰੋਪੜ ਵਾਲਾ ਹੈਡਵਰਕ ਵੀ ਬਹੁਤ ਪੁਰਾਣਾ ਬਣਿਆ, ਪਰ ਇਹ ਪੁਰਾਣੀ ਮਸ਼ੀਨਰੀ ਨੂੰ ਮੇਨਟੇਨੈਂਸ ਤਾਂ ਹੁੰਦੀ ਹੈ, ਗਰੀਸ ਤਾਂ ਕਰਦੇ ਹੀ ਹੈ, ਉਹ ਕਦੋਂ ਹੋਇਆ ਸੀ, ਉਹਦਾ ਜਵਾਬ ਦੇ ਦੇਣ। ਕੋਈ ਕਿਸੇ ਕੋਲ ਹੈ ਨਹੀਂ ਸਾਹਿਬ। ਇਹਨਾਂ ਨੇ ਕੀ ਜਵਾਬ ਦਿੱਤਾ ਹੈ, ਉਹ ਇੱਕ ਬੜੀ ਇੰਟਰਸਟਿੰਗ ਗੱਲ ਹੈ ਸਾਹਿਬ। ਉਹ ਇੰਟਰਸਟਿੰਗ ਗੱਲ ਹੈ, ਕਹਿੰਦੇ ਅਸੀਂ ਇੱਕ ਕੰਪਨੀ ਨੂੰ ਠੇਕਾ ਦਿੱਤਾ 2024 ਦੇ ਅੰਦਰ। ਉਹ ਕੰਪਨੀ ਦਾ ਨਾਮ ਹੈ ਲਾਈਵ 9 ਬਿਜ਼ ਪ੍ਰਾਈਵੇਟ ਲਿਮਟਿਡ। ਮੈਂ ਬਤਹੀਰੇ ਕੋਖਿਆ ਜੀ, ਐਡਾ ਕਿਹੜਾ, ਕਿਉਂਕਿ ਦੇਖੋ ਮੇਰਾ ਮੰਨਣਾ ਅੱਜ ਤਾਈਂ ਮੈਂ ਜਦੋਂ ਦਾ ਇਸ ਮਸਲੇ 'ਚ, ਕਿਉਂਕਿ ਸਾਡਾ ਤਾਂ ਪਾਣੀ ਇੱਕ ਇੱਕ ਬੂੰਦ, ਸਾਡੇ ਤਾਂ ਟੇਲਾਂ ਤੇ ਬੈਠੇ ਆ, ਇੱਕ ਇੱਕ ਬੂੰਦ ਦਾ ਰਹਿੰਦਾ ਵੀ ਪਾਣੀ ਦੇ ਜਦੋਂ ਵੀ ਮਸਲਾ ਆਉਂਦਾ ਹੈ, ਕਿਤੇ ਕੋਈ ਗੱਲ ਹੁੰਦੀ ਹੈ, ਰੁੜਕੀ ਦਾ ਨਾਮ ਆਉਂਦਾ ਸਾਹਿਬ। ਰੁੜਕੀ ਆਈਆਈਟੀ ਜਿਹੜੀ ਹੈ, ਰੁੜਕੀ ਇੰਸਟੀਚਿਊਟ ਹੈ ਹਾਈਡਰੋਲੋਜੀਕਲ, ਜੋ ਵੀ ਮੈਂ ਕਹਿੰਦਾ ਦੇਸ਼ ਦੇ ਅੰਦਰ ਵੀ ਜਿੱਥੇ ਕਿਤੇ ਵੀ ਕੋਈ ਗੱਲ ਹੁੰਦੀ ਹੈ, ਰੁੜਕੀ ਵਾਲਿਆਂ ਤੋਂ ਸਲਾਹ ਲੈਂਦੇ। ਉਹ ਉਹਨਾਂ ਦੀ ਕੰਸਲਟੈਂਸੀ ਕਹਿ ਲਓ, ਉਹਨਾਂ ਦੇ ਜਿਹੜੇ ਫੈਕਲਟੀ ਹੈ, ਉਹ ਆਪਣੀ ਰਿਪੋਰਟ ਬਣਾ ਕੇ ਦਿੰਦੀ ਹੈ, which is a gold standard of as far as hydrology is concerned ਸਾਹਿਬ। ਜੇ ਭਾਖੜਾ ਡੈਮ ਦਾ ਵੀ ਕੋਈ ਗੱਲ ਕਰਨਾ ਤਾਂ ਉਹ ਵੀ ਰੁੜਕੀ ਵਾਲੇ ਆ ਕੇ ਦੇਖ ਕੇ ਕਰਦੇ ਆ। ਪਤਾ ਨਹੀਂ ਇਹਨੇ ਕਿਵੇਂ ਭਾਲਿਆ। ਚਲੋ ਰੁੜਕੀ ਨਹੀਂ ਜਾਣਾ ਸੀਗਾ, ਆ ਪੰਜਾਬ ਇੰਜੀਨੀਅਰਿੰਗ ਕਾਲਜ ਬੈਠਾ ਸਾਹਿਬ।